ਜਿਵੇਂ ਹੀ ਬਾਰਿਸ਼ਾਂ ਦਾ ਦੌਰ ਖਤਮ ਹੋਇਆ ਤਾਂ ਸਾਰੇ ਨਦੀਆਂ, ਨਾਲਿਆਂ, ਦਰਿਆਵਾਂ ਦੇ ਵਿੱਚ ਪਾਣੀ ਘਟਣਾ ਸ਼ੁਰੂ ਹੋਇਆ, ਕਿਉਂਕਿ ਬਹੁਤ ਟਾਈਮ ਹੋ ਗਿਆ ਸੀ ਦਰਿਆਵਾਂ ਦੇ ਵਿੱਚ ਪਾਣੀ ਚੱਲਦਿਆਂ, ਦਰਿਆਵਾਂ ਦੇ ਵਿੱਚ ਹੜ੍ਹ ਆਏ ਹੋਏ ਸੀ ਤੇ ਸਭ ਨਦੀਆਂ ਉਫਾਨ ਤੇ ਚੱਲ ਰਹੀਆਂ ਸੀ। ਦਰਿਆਵਾਂ ਨੇ ਬਹੁਤ ਜ਼ਿਆਦਾ ਫਸਲਾਂ ਦਾ, ਘਰਾਂ ਦਾ ਨੁਕਸਾਨ ਕੀਤਾ। ਅੱਜ ਜਿਵੇਂ ਹੀ ਮੌਸਮ ਸਾਫ਼ ਹੋਇਆ, ਸਾਰੇ ਕਿਤੇ ਅੱਜ ਲਗਭਗ ਕਿਤੇ ਵੀ ਬਾਰਿਸ਼ ਨਹੀਂ ਹੋਈ। ਤੇ ਉਸੇ ਤਰ੍ਹਾਂ ਹੀ ਫਿਲਹਾਲ ਮੈਂ ਘੱਗਰ ਦੇ ਕਿਨਾਰੇ ਖੜ੍ਹਾ ਸੀ, ਪਿੰਡ ਹੀਰਕੇ, ਸਰਦੂਲਗੜ੍ਹ ਏਰੀਆ। ਬੜੇ ਭਰਾਵਾਂ ਦੇ ਮੈਸੇਜ ਆ ਰਹੇ ਸੀ ਕਿ ਵੀ ਘੱਗਰ ਦੀ ਅਪਡੇਟ ਨਹੀਂ ਦਿੱਤੀ। ਦੋਸਤੋ, ਘੱਗਰ ਦੇ ਵਿੱਚ ਆਪਣੇ ਇੱਥੇ 2.5 ਫੁੱਟ ਦੇ ਕਰੀਬ ਪਾਣੀ ਘਟ ਚੁੱਕਿਆ ਹੈ ਤੇ ਕਈ ਭਰਾ ਕਹਿ ਰਹੇ ਸੀ ਪਿੱਛੋਂ ਪਾਤੜਾਂ ਵਾਲੀ ਸਾਈਡ ਤੋਂ ਪਿੱਛੇ ਵੀ, ਪਿੱਛੇ ਪਾਣੀ ਘਟਿਆ ਨਹੀਂ, ਤੁਸੀਂ ਇੱਥੇ ਘਟਣ ਦੀ ਰਿਪੋਰਟ ਦੇ ਰਹੇ ਹੋ, ਜਾਂ ਅੱਗੇ ਪਾਣੀ ਸਰਦੂਲਗੜ੍ਹ ਏਰੀਏ ਦੇ ਅੱਗੇ ਲੰਘ ਕੇ ਸਰਸੇ ਏਰੀਏ ਦੇ ਵਿੱਚ ਬੰਨ੍ਹ ਟੁੱਟ ਗਿਆ ਸੀ, ਉਹ ਪਾਣੀ ਘਟ ਗਿਆ ਤਾਂ ਪਾਣੀ ਘਟਿਆ, ਹਜੇ ਪਿੱਛੋਂ ਫਿਰ ਪਾਣੀ ਆਏਗਾ ਜੇ ਬੰਨ੍ਹ ਉਹ ਬੰਨ੍ਹਿਆ ਗਿਆ, ਕਿਉਂ ਬੰਨ੍ਹ ਬੰਨ੍ਹਣ ਤੇ ਲੱਗੇ ਹੋਏ ਸੀਗੇ। ਦੋਸਤੋ, ਪਿੱਛੇ ਵੀ ਪਾਣੀ ਘਟਣਾ ਸ਼ੁਰੂ ਹੋ ਗਿਆ। ਆਪਣੇ ਤਾਂ ਨਾਲਿਆਂ 'ਚ ਪਾਣੀ ਘਟਣ ਕਰਕੇ ਘੱਗਰ ਦਾ ਪਾਣੀ ਬਹੁਤ ਘਟ ਗਿਆ। 2.5 ਫੁੱਟ ਘੱਗਰ ਦੇ ਵਿੱਚ ਪਾਣੀ ਘਟ ਜਾਣਾ ਬਹੁਤ ਵੱਡੀ ਗੱਲ ਹੈ। ਉਸ ਤੋਂ ਬਾਅਦ ਘੱਗਰ ਦੇ ਵਿੱਚ ਬਹੁਤ ਜਲਦੀ ਪਾਣੀ ਘਟ ਜਾਂਦਾ ਹੈ। ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਹੈ। ਘੱਗਰ ਦੇ ਵਿੱਚ 2-4 ਦਿਨਾਂ ਦੇ ਵਿੱਚ ਪਾਣੀ ਬਿਲਕੁਲ ਘਟ ਜਾਵੇਗਾ, ਅੱਧ ਤੋਂ ਵੀ ਨੀਚੇ ਚਲੇ ਜਾਵੇਗਾ। ਜਿਵੇਂ ਉੱਥੇ ਬੰਨ੍ਹ ਟੁੱਟਿਆ ਸੀਗਾ ਸਰਸੇ ਏਰੀਏ ਦੇ ਵਿੱਚ, ਭੰਡਿਆਰੀ ਪਿੰਡ ਦੇ ਕੋਲ, ਤੇ ਉੱਥੇ ਅੱਜ ਮੈਂ ਉੱਥੇ ਗਿਆ ਸੀ, ਦੇਖਿਆ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਉਹ ਨੀਵੀਆਂ ਜਗ੍ਹਾ ਦੇ ਵਿੱਚ ਜਿੱਥੇ ਪਾਣੀ ਗਿਆ, ਉੱਥੋਂ ਪਾਣੀ ਕਿਸੇ ਹਿਸਾਬ ਨਾਲ ਨਹੀਂ ਨਿਕਲੇਗਾ, ਕਿਉਂ ਫਸਲਾਂ ਦਾ ਪੱਕਣ ਦਾ ਟਾਈਮ ਨੇੜੇ ਆ ਗਿਆ ਸੀ ਤੇ ਉਹ ਸਾਰੀਆਂ ਫਸਲਾਂ ਖਰਾਬ ਹੋ ਗਈਆਂ। ਲਗਭਗ ਕੋਈ 2000 ਕਿੱਲਾ ਦੇ ਲਗਭਗ ਫਸਲਾਂ ਝੋਨੇ ਦੀਆਂ ਖਰਾਬ ਹੋ ਗਈਆਂ, ਤੇ ਜਿਹੜੀ ਕਿ ਬੜੇ ਦੁੱਖ ਦੀ ਗੱਲ ਹੈ। ਭਰਾ 2 ਦਿਨਾਂ ਤੋਂ ਉੱਥੇ ਲੱਗੇ ਹੋਏ ਸੀਗੇ ਬੰਨ੍ਹ ਬੰਨ੍ਹਣ ਨੂੰ, ਕਿਉਂ ਚੱਲਦੀ ਨਦੀ ਦੇ ਵਿੱਚ ਬੰਨ੍ਹ ਇੱਕ ਤਾਂ ਬੰਨ੍ਹਣਾ ਬਹੁਤ ਔਖਾ ਹੈ। ਥੋੜ੍ਹੀ ਥੋੜ੍ਹੀ ਮਿੱਟੀ ਪਾ ਕੇ ਗੱਟਿਆਂ ਦੇ ਵਿੱਚ ਫਿਰ ਬੰਨ੍ਹ ਰਹੇ ਸੀਗੇ। ਉਹ ਦੋਸਤੋ, ਬਿਲਕੁਲ ਵੀ ਘਬਰਾਓ ਨਾ। ਜਿਹੜਾ ਘੱਗਰ ਦਾ ਸਾਰਾ ਏਰੀਆ, ਇੱਥੇ ਬਾਸਮਤੀ ਜਾਂ ਮੁੱਛਲ ਦੀਆਂ ਵੈਰਾਈਟੀਆਂ ਲੱਗਦੀਆਂ ਨੇ, ਤੇ ਮੌਸਮ ਹੁਣ ਸਾਫ਼ ਹੋ ਗਿਆ ਤੇ ਸਪਰੇਆਂ ਦਾ ਦੌਰ ਸ਼ੁਰੂ ਹੋਏਗਾ। ਝੋਨਿਆਂ ਦੀਆਂ ਫਸਲਾਂ ਦੇ ਵਿੱਚ ਦੇਖ ਕੇ ਜ਼ਰੂਰ ਆਪਣੇ ਸਪਰੇਆਂ ਕਰੋ, ਕਿਉਂਕਿ ਹੁਣ ਮੌਸਮ ਥੋੜ੍ਹਾ ਗਰਮ ਹੋਏਗਾ ਜ਼ਰੂਰ, ਕਿ ਬਾਰਿਸ਼ ਚੱਲੀ ਗਈ, ਪਹਿਲਾਂ ਮੌਸਮ ਠੰਡਾ ਰਿਹਾ, ਹਿਊਮਿਡਿਟੀ ਵੱਧ ਸਕਦੀ ਹੈ, ਫੰਗਸ ਦੀ ਪ੍ਰੋਬਲਮ ਆਏਗੀ ਤੇ ਨਾਲ ਨਾਲ ਹੁਣ ਤੇਲੇ ਦੀ ਸ਼ੁਰੂਆਤ ਵੀ ਹੋ ਜਾਏਗੀ, ਜਿਵੇਂ ਕਿ 1401 ਮੁੱਛਲ ਦੇ ਵਿੱਚ ਜਾਂ ਹੋਰ ਲੰਬੇ ਟਾਈਮ ਦੀਆਂ ਵੈਰਾਈਟੀਆਂ, ਉਹਨਾਂ ਦੇ ਵਿੱਚ ਤੇਲੇ ਦੀ ਪ੍ਰੋਬਲਮ ਜ਼ਰੂਰ ਆਵੇਗੀ। ਆਪਦੀ ਵੈਰਾਈਟੀ ਦੇ ਅਨੁਸਾਰ ਦੇਖ ਕੇ ਤੇ ਤੇਲੇ ਦੀਆਂ ਸਪਰੇਆਂ ਜ਼ਰੂਰ ਕਰੋ, ਕੋਈ ਚੰਗੇ ਫੰਗੀਸਾਈਡ ਕਰੋ ਜ਼ਰੂਰ। ਸੁੰਡੀ ਦਾ, ਪੱਤਾ ਲਪੇਟ ਦਾ, ਜਿਹੜੀਆਂ ਲੇਟ ਟਰਾਂਸਪਲਾਂਟਿੰਗ ਹੋਈ ਸੀ, ਉਹਨਾਂ ਦੇ ਵਿੱਚ ਅਟੈਕ ਬਹੁਤ ਜ਼ਿਆਦਾ ਸੀ, ਪਰ ਉਹ ਲਗਭਗ ਅਟੈਕ ਹੁਣ ਖਤਮ ਹੋ ਚੁੱਕਿਆ, ਉਹਦੇ ਰਿਜ਼ਲਟ ਸਾਹਮਣੇ ਆ ਰਹੇ ਨੇ। ਕੋਈ ਹੁਣ ਜ਼ਰੂਰਤ ਨਹੀਂ ਆਪਾਂ ਨੂੰ ਉਹਨਾਂ ਤੇ ਬਹੁਤ ਜ਼ਿਆਦਾ ਮਹਿੰਗੀਆਂ ਸਪਰੇਆਂ ਕਰਨ ਦੀ।